ਦੇਸ਼ ਦੇ ਵਿੱਚ ਪਾਰਲੀਮੈਂਟ ਇਲੈਕਸ਼ਨ ਜਿਹੜਾ ਉਹਦੀ ਪੂਰੀ ਤਰ੍ਹਾਂ ਬਿਗਲ ਵੱਜ ਚੁੱਕਾ। ਵੱਖ-ਵੱਖ ਸਿਆਸੀ ਪਾਰਟੀਆਂ ਪੂਰਾ ਜ਼ੋਰ ਲਾ ਰਹੀਆਂ ਨੇ। ਕੁਝ ਪਾਰਟੀਆਂ ਨੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਨਿਤਾਰ ਦਿੱਤੇ ਨੇ, ਕੁਝ ਪਾਰਟੀਆਂ ਜਿਹੜੇ ਆਪਣੇ ਉਮੀਦਵਾਰ ਆ ਉਹਨਾਂ ਦੀ ਜਿਹੜਾ ਉਹ ਮੈਦਾਨ ਦੇ ਵਿੱਚ ਨਿਤਾਰਨ ਦੀ ਤਿਆਰੀ ਕਰ ਰਹੀਆਂ ਨੇ। ਲੋਕ ਸਭਾ ਹਲਕਾ ਖਡੂਰ ਸਾਹਿਬ ਜਿਹੜਾ ਕਿ ਇਸ ਵਕਤ ਸਾਰੇ ਪੰਜਾਬ ਦੀਆਂ ਨਜ਼ਰਾਂ ਤੇ ਚੜਿਆ ਹੋਇਆ, ਉਹਦਾ ਮੁੱਖ ਕਾਰਨ ਇਹ ਹੈ ਕਿ ਇੱਥੇ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਕਿ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ, ਜਿਹੜੇ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਹੋਏ ਸ਼ਹੀਦ ਹੋਏ ਸੀ, ਪੰਜਾਬ ਪੁਲਿਸ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ, ਜਿਹੜੀ ਸਰਕਾਰ ਸੀ ਉਸ ਟਾਈਮ ਦੀ ਮੌਕੇ ਦੀ, ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ ਉਹਨਾਂ ਦੀ ਪਤਨੀ ਨੇ, ਔਰ ਉਹਨਾਂ ਨੇ ਕਾਫੀ ਲੰਮਾ ਸੰਘਰਸ਼ ਲੜਨ ਤੋਂ ਬਾਅਦ ਜਿਹੜਾ ਵਾ ਉਹ ਦੋਸ਼ੀਆਂ ਨੂੰ ਸਜ਼ਾ ਵੀ ਦਵਾਈ। ਉਹ ਇੱਥੇ ਜਿਹੜੇ ਆ ਉਹ ਪੰਜਾਬੀ ਏਕਤਾ ਪਾਰਟੀ ਵੱਲੋਂ ਇੱਥੇ ਐਮਪੀ ਦਾ ਇਲੈਕਸ਼ਨ ਲੜ ਰਹੇ ਨੇ ਤੇ ਉਹਨਾਂ ਦੇ ਵਿਰੁੱਧ ਅਕਾਲੀ ਦਲ ਵੱਲੋਂ ਬੀਬੀ ਜਗੀਰ ਕੌਰ ਜੀ ਜਿਹੜੇ ਉਹ ਵੀ ਮੈਦਾਨ ਦੇ ਵਿੱਚ ਨੇ। ਅੱਜ ਸਾਡੇ ਨਾਲ ਇੱਥੇ ਜੁੜੇ ਹੋਏ ਨੇ ਵੀਰ ਨਸੀਬ ਸਿੰਘ ਜੀ ਖਾਲਸਾ, ਹਰਪ੍ਰੀਤ ਸਿੰਘ ਜੀ ਰਸੂਲਪੁਰ। ਇਹ ਵੀਰ ਪੰਜਾਬੀ ਏਕਤਾ ਪਾਰਟੀ ਦੇ ਵਿੱਚ ਨੌਜਵਾਨ ਆਗੂ ਦੇ ਤੌਰ ਤੇ ਵਿਚਰ ਰਹੇ ਨੇ ਔਰ ਬੀਬੀ ਪਰਮਜੀਤ ਕੌਰ ਖਾਲੜਾ ਜੀ ਦੇ ਹੱਕ ਦੇ ਵਿੱਚ ਜਿਹੜਾ ਵਾ ਚੋਣ ਪ੍ਰਚਾਰ ਕਰ ਰਹੇ ਨੇ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਖਾਲਸਾ ਜੀ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸੋ ਕਿ ਤੁਸੀਂ ਜਿਹੜੀ ਪੰਜਾਬੀ ਏਕਤਾ ਪਾਰਟੀ ਆ ਇਹਦੇ ਵਿੱਚ ਕਦੋਂ ਕੁ ਦਾ ਕੰਮ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਪਦਾ ਸੱਚ ਵੇਖ ਰਹੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ, ਪਹਿਲਾਂ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਜਾਣਦੇ ਹੋ ਕਿ ਪਹਿਲਾਂ ਅਸੀਂ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਰਹੇ ਹਾਂ ਇੱਥੇ ਹਲਕੇ 'ਚ, ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਜਿਹੜੇ ਦਿੱਲੀ ਵਾਲੇ ਲੀਡਰ ਸੀਗੇ, ਇਹਨਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਕਰਕੇ ਜਾਂ ਜੋ ਇਹਨਾਂ ਪੰਜਾਬ ਦੇ ਵਲੰਟੀਅਰ ਵੀਰਾਂ ਨਾਲ ਧੋਖਾ ਕੀਤਾ, ਉਸ ਤੋਂ ਬਾਅਦ ਫਿਰ ਇਹਨਾਂ ਤੋਂ ਅਸੀਂ ਛੁਟਕਾਰਾ ਪਾਉਣ ਲਈ ਅਸੀਂ ਜੋ ਖਹਿਰਾ ਸਾਹਿਬ ਜੀ ਨੇ ਜੋ ਸੱਚ ਦੀ ਆਵਾਜ਼ ਉਠਾਈ ਸੀ, ਜੋ ਪੰਜਾਬ ਲਈ ਨਾਅਰਾ ਲਾਇਆ, ਹਾਂ ਦਾ ਨਾਅਰਾ ਲਾਇਆ ਸੀ, ਅਸੀਂ ਉਹਨਾਂ ਦੇ ਨਾਲ ਸ਼ੁਰੂ ਤੋਂ ਫਿਰ ਉਹਨਾਂ ਨਾਲ ਸਾਥ ਦੇਣ ਲੱਗ ਪਏ। ਉਸ ਤੋਂ ਬਾਅਦ ਜਦੋਂ ਤੋਂ ਬਠਿੰਡਾ ਕਨਵੈਨਸ਼ਨ ਹੋਈ ਸੀ, ਉਸ ਤੋਂ ਬਾ ਉਸ ਤੋਂ ਸਦ ਉਸ ਤੋਂ ਅਸੀਂ ਉਸੇ ਟਾਈਮ ਤੋਂ ਹੀ ਖਹਿਰਾ ਸਾਹਿਬ ਦੇ ਨਾਲ ਚੱਲ ਰਹੇ ਹਾਂ ਅਤੇ ਉਹਨਾਂ ਦਾ ਸਾਥ ਦੇ ਰਹੇ ਹਾਂ, ਪੰਜਾਬੀ ਏਕਤਾ ਪਾਰਟੀ ਨਾਲ ਜੁੜੇ ਹੋਏ ਹਾਂ ਜੀ।
ਖਾਲਸਾ ਜੀ, ਜਿਵੇਂ ਕਿ ਬੀਬੀ ਪਰਮਜੀਤ ਕੌਰ ਖਾਲੜਾ ਜੀ ਦਾ ਤੁਸੀਂ ਪ੍ਰਚਾਰ ਕਰ ਰਹੇ ਹੋ, ਦਰਸ਼ਕਾਂ ਨੂੰ ਕੋਈ ਤੁਸੀਂ ਵਜ੍ਹਾ ਦੱਸੋਗੇ ਕਿ ਕਿਉਂਕਿ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ ਨੇ, ਕੋਈ ਕਹਿ ਰਹੀਆਂ ਨੇ ਕਿ ਅਸੀਂ ਆਹ ਕੀਤਾ ਵਾ, ਅਸੀਂ ਆਹ ਕਰਾਂਗੇ, ਤੇ ਤੁਸੀਂ ਪਰਮਜੀਤ ਕੌਰ ਖਾਲੜਾ ਜੀ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਦਰਸ਼ਕਾਂ ਨੂੰ ਇੱਕ ਵਜ੍ਹਾ ਦੱਸੋ ਕਿ ਦਰਸ਼ਕ ਜਾਂ ਜਿਹੜੇ ਸਾਡੇ ਵੋਟਰ ਨੇ ਹਲਕੇ ਦੇ ਉਹ ਕਿਉਂ ਵੋਟ ਪਾਉਣ ਉਹਨਾਂ ਨੂੰ, ਕੋਈ ਇੱਕ ਕਾਰਨ ਦੱਸੋ।
ਹਾਂ ਜੀ, ਪਹਿਲਾਂ ਸਭ ਤੋਂ ਪਹਿਲਾਂ ਤਾਂ ਜੀ ਇਹ ਆ ਵੀ ਕੋਈ ਜਸਵੰਤ ਸ਼ਹੀਦ ਜਸਵੰਤ ਸਿੰਘ ਦਾ ਨਾਮ ਜੋ ਕਿਸੇ ਤੋਂ ਲੁਕਿਆ ਨਹੀਂ ਹੋਇਆ ਵੀ ਉਹਨਾਂ ਦੀ ਜੋ ਕੁਰਬਾਨੀ ਸੀ, ਜੋ ਉਹਨਾਂ ਨੇ ਕੌਮ ਖਾਤਰ ਕੀਤਾ। ਬਾਕੀ ਚਲੋ ਅਸੀਂ ਵੀ ਇੱਕ ਪਾਰਟੀ ਤੋਂ ਵੀ ਉੱਪਰ ਉੱਠ ਕੇ ਵੀ ਇਹ ਬੀਬੀ ਦਾ ਸਾਥ ਦੇ ਰਹੇ। ਇੱਕ ਆਪਣਾ ਸਿੱਖ ਭਾਈਚਾਰਾ ਮੰਨ ਲਓ ਕਿ ਜੋ ਉਹਨਾਂ ਸਾਡੀ ਕੌਮ ਲਈ ਜੋ ਸ਼ਹਾਦਤ ਦਿੱਤੀ ਆ, ਆਪਣਾ ਫਰਜ਼ ਸਮਝ ਕੇ ਵੀ ਅਸੀਂ ਉਹਨਾਂ ਲਈ ਜੋ ਪ੍ਰਚਾਰ ਕਰ ਰਹੇ ਹਾਂ। ਬਾਕੀ ਵੇਖੋ, ਜਿਵੇਂ ਜਸਵੰਤ ਸਿੰਘ ਖਾਲੜਾ ਜੀ ਨੇ ਆਪਣਾ ਜੋ ਮਨੁੱਖੀ ਅਧਿਕਾਰਾਂ ਲਈ ਲੜਾਈ ਲੜੀ ਸੀ, ਪੱਚੀ ਹਜ਼ਾਰ ਲਵਾਰਸ ਲਾਸ਼ਾਂ ਜਿਹੜੀਆਂ ਦੇ ਵਾਰਸ ਬਣੇ ਸੀਗੇ, ਹਨਾ ਜੀ, ਉਹਨਾਂ ਦਾ ਥਾਂ ਟਿਕਾਣਾ ਲੱਭ ਕੇ ਘਰ ਵਾਲਿਆਂ ਨੂੰ ਦੱਸਿਆ ਕਿ ਜਦੋਂ ਕਿ ਸਰਕਾਰ ਵਾਲੇ ਜੋ ਇਹ ਆਪਣਾ ਬੁੱਚੜ ਡੀਜੀਪੀ ਸੀਗਾ ਸੀਗਾ ਕੇ ਪੀ ਐਸ ਗਿੱਲ, ਜਦੋਂ ਕਿ ਘਰਦਿਆਂ ਨੂੰ ਕਹਿ ਰਿਹਾ ਸੀ ਕਿ ਤੁਹਾਡੇ ਬੱਚੇ ਵਿਦੇਸ਼ਾਂ ਚਲੇ ਗਏ ਨੇ, ਤੇ ਉਹ ਖਾਲੜਾ ਸਾਹਿਬ ਨੇ ਉਹ ਲੱਭ ਕੇ ਉਹਨਾਂ ਦੀਆਂ ਲਾਸ਼ਾਂ ਜੋ ਲਵਾਰਸ ਕਰਕੇ ਨਾ ਸਾੜਤੀਆਂ ਸੀਗੀਆਂ, ਹਨਾ ਜੀ, ਉਹ ਲੱਭ ਕੇ ਘਰਦਿਆਂ ਨੂੰ ਦੱਸਿਆ ਸੀਗਾ ਤੇ ਉਹ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦੇ ਵਾਰਸ ਬਣੇ ਸੀ। ਉਸ ਤੋਂ ਬਾਅਦ ਉਹਨਾਂ ਨੂੰ ਉੱਨੀ ਉੱਨੀ ਸੌ ਪਚਾਨਵੇਂ ਦੇ ਕਰੀਬ ਉਹਨਾਂ ਨੂੰ ਉਹਨਾਂ ਲਵਾਰਸ ਲਾਸ਼ਾਂ ਦੇ ਵਿੱਚ ਇਸ ਪ੍ਰਸ਼ਾਸਨ, ਇਸ ਪੁਲਿਸ ਜੋ ਆਪਣਾ ਜਿਨ੍ਹਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਰਹੇ ਸੀ, ਜੋ ਉਹਨਾਂ ਚੁੱਕੀ ਹੋਈ ਸੀ ਆਵਾਜ਼, ਉਹਨਾਂ ਨੇ ਉਹਨਾਂ ਨੂੰ ਇੱਕ ਲਵਾਰਸ ਲਾਸ਼ ਦੀ ਤਰ੍ਹਾਂ ਹੀ ਬਣਾਤਾ ਸੀ, ਸ਼ਹੀਦ ਕਰਤਾ ਸੀਗਾ ਤੇ ਉਹਨਾਂ ਦੀ ਲਾਸ਼ ਉਰਦ-ਬੁਰਦ ਕਰਤੀ ਸੀ। ਉਸ ਤੋਂ ਬਾਅਦ ਹੁਣ ਤੱਕ ਚੌਵੀ ਸਾਲ ਹੋ ਗਏ ਆ ਬੀਬੀ ਪਰਮਜੀਤ ਕੌਰ ਖਾਲੜਾ ਜੀ, ਜੋ ਇੱਕ ਲੇਡੀਜ਼ ਹੋਣ ਦੇ ਨਾਤੇ ਵੀ ਬੜਾ ਉਹਨਾਂ ਜ਼ੁਲਮ ਨਾਲ ਮੱਥਾ ਲਾਇਆ। ਟਾਕਰਾ ਲਾਉਣਾ ਸਰਕਾਰਾਂ ਨਾਲ ਬੜਾ ਵੱਡੀ ਗੱਲ ਆ ਜੀ। ਚੌਵੀ ਸਾਲ ਹੋ ਗਏ ਉਹਨਾਂ ਨੇ ਆਪਣੀ ਇਹ ਘਾਲਣਾ ਘਾਲੀ ਰੱਖੀ ਆ ਤੇ ਹੁਣ ਪਿੱਛੇ ਜੇ ਤੁਸੀਂ ਸੁਣਿਆ ਵੀ ਹੋਊਗਾ ਵੀ ਕੁਛ ਜਿਹੜੇ ਪੁਲਿਸ ਅਫਸਰ ਜੋ ਦੋਸ਼ੀ ਪਾਏ ਗਏ ਨੇ, ਉਹਨਾਂ ਨੂੰ ਸਜ਼ਾ ਵੀ ਉਹਨਾਂ ਕਰਾਈ ਆ। ਇਸ ਕਰਕੇ ਬਾਕੀ ਇੱਕ ਗੱਲ ਬੀਬੀ ਜੀ ਦੀ ਹੋਰ ਬੜੀ ਵਧੀਆ ਵਾ, ਜਦੋਂ ਵੀ ਉਹ ਕਿਤੇ ਸਪੀਚ ਕਰਦੇ, ਉਹ ਕਹਿੰਦੇ ਵੀ ਮੈਂ ਕੋਈ ਕਿਸੇ ਤੇ ਤੋਹਮਤ ਜਾਂ ਕੋਈ ਬਲੇਮ ਨਹੀਂ ਕਿਸੇ ਤੇ ਕਰਨਾ, ਭਾਵੇਂ ਉਹ ਕੋਈ ਵੀ ਕੈਂਡੀਡੇਟ ਆ, ਮੈਂ ਮੁੱਦਿਆਂ ਦੀ ਰਾਜਨੀਤੀ ਕਰਨੀ ਆ ਤੇ ਲੋਕਾਂ ਦੇ ਹੱਕ ਪ੍ਰਤੀ ਪਹਿਲਾਂ ਵੀ ਖੜੀ ਆ ਤੇ ਜੇ ਉਹ ਲੋਕ ਮੈਨੂੰ ਜਿਤਾਉਂਦੇ ਨੇ ਤੇ ਮੈਂ ਉਹਨਾਂ ਦੀ ਆਵਾਜ਼ ਜੋ ਉਹ ਉੱਥੇ ਜਾ ਕੇ ਲੋਕ ਸਭਾ ਵਿੱਚ ਚੱਕਾਂਗੀ।
ਜਿਵੇਂ ਕਿ ਤੁਸੀਂ ਹੁਣ ਮੁੱਦਿਆਂ ਦੀ ਗੱਲ ਕੀਤੀ ਆ, ਤੁਸੀਂ ਬੀਬੀ ਜੀ ਦੀ ਜਿਹੜੀ ਆ ਉਹ ਪੂਰੀ ਸਪੋਰਟ ਕਰ ਰਹੇ ਹੋ। ਜੀਰੇ ਹਲਕੇ ਦੇ ਵਿੱਚ ਤੁਸੀਂ ਇੱਕ ਬਤੌਰ ਆਗੂ ਦੇ ਤੌਰ ਤੇ ਵਿਚਰ ਰਹੇ ਹੋ, ਸਾਰੇ ਜੀਰੇ ਹਲਕੇ ਨੂੰ ਤੁਸੀਂ ਕਵਰ ਕਰ ਰਹੇ ਹੋ। ਜਿਵੇਂ ਕਿ ਸਾਡੇ ਇੱਕ ਚੀਜ਼ ਦੇਖੀ ਗਈ ਆ ਸ਼ੁਰੂ ਤੋਂ ਹੀ, ਜਿਵੇਂ ਕਿ ਪਹਿਲਾਂ ਡਾਕਟਰ ਅਜਨਾਲਾ ਰਹੇ ਨੇ ਜਾਂ ਰਣਜੀਤ ਸਿੰਘ ਬ੍ਰਹਮਪੁਰਾ ਰਹੇ ਨੇ ਇਸ ਹਲਕੇ ਦੇ ਐਮਪੀ, ਐਮਪੀ ਜਿੱਤਣ ਤੋਂ ਬਾਅਦ ਕਦੀ ਵੀ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਗੇੜਾ ਤੱਕ ਵੀ ਨਹੀਂ ਮਾਰਿਆ। ਤੇ ਜਿਵੇਂ ਤੁਸੀਂ ਹੁਣ ਮੁੱਦਿਆਂ ਦੀ ਗੱਲ ਕਰਦੇ ਹੋ ਤੇ ਤੁਹਾਨੂੰ ਲੱਗਦਾ ਵਾ ਕਿ ਬੀਬੀ ਜੀ ਜਿੱਤਣ ਤੋਂ ਬਾਅਦ ਇੱਥੇ ਆਇਆ ਕਰਨਗੇ ਤੇ ਤੁਸੀਂ ਜਿਵੇਂ ਹਲਕੇ ਦੇ ਵਿੱਚ, ਕਿਉਂਕਿ ਹੁਣ ਤੁਸੀਂ ਸਾਰੇ ਹਲਕੇ ਦੀ ਜ਼ਿੰਮੇਵਾਰੀ ਤੁਸੀਂ ਚੱਕ ਰਹੇ ਹੋ, ਬਾਅਦ ਚ ਹਲਕੇ ਦੇ ਲੋਕਾਂ ਨੇ ਤੁਹਾਨੂੰ ਸਵਾਲ ਕਰਨੇ ਆ ਵੀ ਤੁਸੀਂ ਕਹਿੰਦੇ ਸੀ ਬੀਬੀ ਜੀ ਆਇਆ ਕਰਨਗੇ, ਤੁਹਾਨੂੰ ਲੱਗਦਾ ਬੀਬੀ ਜੀ ਆਇਆ ਕਰਨਗੇ ਮਗਰ ਇੱਥੇ?
ਵੇਖੋ ਜੀ, ਪਹਿਲਾਂ ਤਾਂ ਗੱਲ ਜਿਵੇਂ ਤੁਸੀਂ ਕੀਤੀ, ਉਹ ਪੁਰਾਣੇ ਐਮਪੀ ਉਹ ਤਾਂ ਪਹਿਲਾਂ ਹੀ ਉਹ ਤਾਂ ਮਗਰਮੱਛ ਸੀਗੇ ਜੀ। ਉਹ ਤਾਂ ਜਿਵੇਂ ਉਹਨਾਂ ਨੂੰ ਪਾਰਟੀ ਵੱਲੋਂ ਜੋ ਸੌਂਪੇ ਗਏ, ਸਾਡੇ ਤੇ ਥੋਪੇ ਜਾਂਦੇ ਸੀਗੇ ਤੇ ਲੋਕ ਸਾਡੇ ਉਦੋਂ ਗੁੰਮਰਾਹ ਹੋ ਕੇ ਉਹਨਾਂ ਨੂੰ ਵੋਟਾਂ ਪਾਉਂਦੇ ਸੀ। ਉਦੋਂ ਗੱਲ ਵੀ ਇਹ ਸੀ ਕਿ ਉਦੋਂ ਕੋਈ ਤੀਜੀ ਧਿਰ ਹੈ ਨਹੀਂ ਲੋਕਾਂ ਕੋਲੇ। ਬਾਕੀ ਜੇ ਗੱਲ ਕਰੀਏ ਬੀਬੀ ਤੇ ਬੀਬੀ ਨੇ ਚੌਵੀ ਸਾਲ ਜਿਹੜੀ ਘਾਲਣਾ ਘਾਲੀ, ਉਹ ਕਿਸੇ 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 ਵੀ ਦਬਾਅ ਹੇਠ ਆ ਕੇ ਮੰਨ ਲਓ ਕਿ ਉਹ ਝੁਕੇ ਨਹੀਂ, ਰੁਕੇ ਨਹੀਂ, ਨਾ ਕਿ ਉਹਨਾਂ ਕਿਸੇ ਦੀ ਕੋਈ ਉਹਨਾਂ ਨੂੰ ਕੋਈ ਹੈਲਪ ਸੀ ਸਰਕਾਰਾਂ ਵੱਲੋਂ, ਆਪਦੇ ਦਮ ਤੇ ਉਹਨਾਂ ਨੇ ਚੌਵੀ ਸਾਲ ਜੋ ਅਣਮਨੁੱਖੀ ਜਿਹੜਾ ਤਸ਼ੱਦਦ ਹੋਇਆ ਸੀ ਉਹਦੇ ਖਿਲਾਫ ਆਵਾਜ਼ ਚੁੱਕੀ ਹੈ ਤੇ ਚੁੱਕਦੇ ਰਹੇ ਨੇ। ਤੇ ਜੇ ਅਸੀਂ ਉਹਨਾਂ ਨੂੰ ਜਿਤਾ ਕੇ ਭੇਜਦੇ ਹਾਂ ਲੋਕ ਸਭਾ ਤੇ ਮੇਰੇ ਖਿਆਲ ਤਾਂ ਜ਼ਰੂਰ ਬੀਬੀ ਜੀ ਲੋਕਾਂ ਦੀ ਆਵਾਜ਼ ਸੁਣਨਗੇ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨਗੇ। ਬਾਕੀ ਲੀਡਰ ਤਾਂ ਆਪਾਂ ਦੇਖੀ ਹੈ, ਜਿੰਨੇ ਵੀ ਜਾਂਦੇ ਆ ਵੀ ਉੱਥੇ ਸੌਂ ਕੇ ਹੀ ਲੋਕ ਸਭਾ 'ਚ ਮੁੜ ਆਉਂਦੇ ਨੇ।
ਤੇ ਮੈਂ ਤਾਂ ਕਹਿਣਾ ਵੀ ਬੀਬੀ ਜੀ ਜ਼ਰੂਰ ਸਾਡੀ ਆਵਾਜ਼ ਚੁੱਕਣਗੇ।
ਤੇ ਦਰਸ਼ਕਾਂ ਨੂੰ ਜਾਂ ਜਿਹੜੇ ਵੋਟਰ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਉਹ ਬਹੁਤ ਜ਼ਿਆਦੀਆਂ ਧਨਾਢ ਪਾਰਟੀਆਂ ਕਹਿ ਸਕਦੇ ਉਹਨਾਂ ਨੂੰ ਆਪਾਂ। ਉਹਨਾਂ ਨੇ ਇਲੈਕਸ਼ਨ ਦੇ ਵਿੱਚ ਸਾਰੇ ਹੀਲੇ ਵਰਤਣੇ ਹੁੰਦੇ ਆ, ਉਹਨਾਂ ਨੇ ਪੈਸੇ ਵੀ ਵੰਡਣੇ ਹੁੰਦੇ ਆ, ਉਹਨਾਂ ਨੇ ਨਸ਼ੇ ਵੀ ਵੰਡਣੇ ਹੁੰਦੇ ਆ, ਤੇ ਤੁਹਾਡੀ ਪਾਰਟੀ ਲੱਗਦਾ ਨਹੀਂਗਾ ਸਾਨੂੰ ਵੀ ਇਹ ਕੰਮ ਕਰੂਗੀ, ਤੇ ਫਿਰ ਤਾਂ ਤੁਸੀਂ ਉਹਨਾਂ ਦਾ ਮੱਥਾ ਕਿਵੇਂ ਲਾਓਗੇ? ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਸੰਬੰਧ ਦੇ ਵਿੱਚ?
ਵੇਖੋ ਜੀ, ਤੁਹਾਡੇ ਥਰੂ ਦਰਸ਼ਕਾਂ ਨੂੰ ਇਹੀ ਸੁਨੇਹਾ ਦੇਵਾਂਗੇ। ਪਹਿਲੀ ਗੱਲ ਤਾਂ ਜਿਵੇਂ ਮੈਂ ਦੱਸਿਆ ਵੀ ਬੀਬੀ ਜੀ ਕਹਿੰਦੇ ਵੀ ਮੈਂ ਮੁੱਦਿਆਂ ਦੀ ਰਾਜਨੀਤੀ ਕਰਦੀ ਹਾਂ, ਕੋਈ ਬਲੇਮ ਵਾਲੀ ਰਾਜਨੀਤੀ ਨਹੀਂ ਕਰਦੀ। ਬਾਕੀ ਇਹੋ ਜਿਹੀ ਗੱਲ ਜਿਹੜੀ ਕੋਈ ਉੱਚੀ ਸੁੱਚੀ ਸੋਚ ਵਾਲਾ ਬੰਦਾ ਹੀ ਕਰ ਸਕਦਾ, ਕੋਈ ਦੂਜਾ ਕੋਈ ਕੈਂਡੀਡੇਟ ਹੋਰ ਨਹੀਂ ਕਰ ਸਕਦਾ। ਬਾਕੀ ਇਹ ਗੱਲ ਹੈ ਜੀ, ਜਿਵੇਂ ਤੁਸੀਂ ਕਿਹਾ ਵੀ ਨਸ਼ੇ ਤਾਂ ਬਿਲਕੁਲ ਹੀ ਸਾਡੀ ਪਾਰਟੀ ਇਹ ਚੀਜ਼ ਨੂੰ ਨਹੀਂ ਵੰਡੂਗੀ, ਨਾ ਪੈਸਾ ਨਾ, ਕਿਉਂਕਿ ਅਜੇ ਉਹ ਦੂਜੀਆਂ ਪਾਰਟੀਆਂ ਸਰਮਾਏਦਾਰ ਪਾਰਟੀਆਂ ਨੇ, ਉਹਨਾਂ ਕੋਲ ਬਹੁਤ ਪੈਸਾ, ਉਹਨਾਂ ਹਰੇਕ ਹੀਲਾ ਵਰਤਣਾ, ਬੋਤਲ ਸ਼ਰਾਬਾਂ ਤੱਕ ਵੰਡਣੀਆਂ। ਸ਼ਾਇਦ ਤੁਸੀਂ ਪਿੱਛੇ ਸੁਣਿਆ ਸੀ ਜਗੀਰ ਕੌਰ ਦੀ ਜਦੋਂ ਮੀਟਿੰਗ ਹੋਈ ਆ ਤੇ ਉਸੇ ਮੀਟਿੰਗ ਰੈਲੀ 'ਚ ਉਹਨਾਂ ਸ਼ਰਾਬ ਵਰਤਾਈ ਗਈ ਆ।
ਰੈਲੀ 'ਚ ਵਰਤਾਈ।
ਤੇ ਬਾਕੀ ਇਹ ਵੀ ਉਹਨਾਂ ਕੋਲ ਤਾਂ ਜਿਵੇਂ ਮੇਨ ਜਗੀਰਗਰਾਂ ਕੋਲ ਪਿੱਛੇ ਇੱਕ ਵੀਡੀਓ ਹੋਰ ਆਈ ਆ, ਗੁਰੂ ਸਾਹਿਬ ਦਾ ਜੋ ਸ਼੍ਰੋਮਣੀ ਕਮੇਟੀ ਦਾ ਲੰਗਰ ਆ, ਉਹ ਲਿਆ ਲਿਆ ਕੇ ਆਪਣੀਆਂ ਰੈਲੀਆਂ 'ਚ ਵਰਤਾ ਰਹੇ ਨੇ, ਹਨਾ ਜੀ। ਤੇ ਬਾਕੀ ਇਹ ਪਾਰਟੀ ਚਲੋ ਵੀ ਬਾਕੀ ਇਹ ਲੋਕਾਂ ਦੀ ਪਾਰਟੀ ਆ, ਤੇ ਲੋਕਾਂ ਨੂੰ ਅਪੀਲ ਕਰਦਾ ਕਿ ਐਤਕੀਂ ਜਿਹੜੀ ਵੀ ਆਪਣੇ ਜ਼ਮੀਰ ਦੀ ਆਵਾਜ਼ ਸੁਣਿਓ ਲੋਕੋ, ਵੀ ਕਿ ਵੇਖੋ ਇੱਕ ਮੌਕਾ ਦਿਓ ਇੱਕ ਜ਼ਰੂਰ, ਜਿਹੜੇ ਆਪਣੇ ਹੱਕਾਂ ਸੱਚਾਂ ਦੀ ਲੜਾਈ ਲੜ ਰਹੇ ਨੇ ਉਹਨਾਂ ਨੂੰ ਇੱਕ ਮੌਕਾ ਜ਼ਰੂਰ ਦੇਣਾ ਬਣਦਾ ਵਾ, ਕਿਉਂਕਿ ਦੂਜੀਆਂ ਸਰਮਾਏਦਾਰ ਪਾਰਟੀਆਂ ਸੱਤਰ ਸਾਲਾਂ ਤੋਂ ਸਾਨੂੰ ਲੁੱਟਦੀਆਂ ਹੀ ਆ ਰਹੀਆਂ, ਇਹਨਾਂ ਕੁਛ ਨਹੀਂ ਕੀਤਾ। ਇੱਕ ਨਵੇਂ ਚਿਹਰੇ ਨੂੰ, ਇੱਕ ਸੱਚਾਈ ਪਸੰਦ ਚਿਹਰੇ ਨੂੰ ਇੱਕ ਵਾਰ ਮੌਕਾ ਜ਼ਰੂਰ ਦੇ ਕੇ ਵੇਖੀਏ, ਕਿਉਂਕਿ ਦੂਜੀਆਂ ਇਹ ਸਰਮਾਏਦਾਰ ਪਾਰਟੀਆਂ ਉਹਨਾਂ ਨਹੀਂ ਚਾਹੁਣਾ ਕਦੇ ਵੀ ਕੋਈ ਚੰਗਾ ਬੰਦਾ ਅੱਗੇ ਆਵੇ, ਉਹਨਾਂ ਹਮੇਸ਼ਾ ਕੋਈ ਅੱਗੇ ਉਹੋ ਜਿਹਾ ਹੀ ਲਾਉਣਾ ਵੀ ਜਿਹੜਾ ਉਹਨਾਂ ਦੀ ਗੱਲ ਕਰੇ, ਉਹਨਾਂ ਦੀ ਗੱਲ ਸੁਣੇ।
ਜਿਵੇਂ ਕਿ ਤੁਸੀਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰ ਰਹੇ ਹੋ, ਹੁਣ ਜਿਵੇਂ ਪੰਜਾਬ ਦੇ ਵਿੱਚ ਆਮ ਆਪਾਂ ਦੇਖੀਏ ਤੇ ਕਿਉਂਕਿ ਲੰਮੇ ਸਮੇਂ ਤੋਂ ਕਾਂਗਰਸ ਔਰ ਅਕਾਲੀ ਦਲ ਜਿਹੜਾ ਪੰਜਾਬ ਦੇ ਵਿੱਚ ਰਾਜ ਕਰ ਰਿਹਾ, ਔਰ ਉਹਨਾਂ ਦੇ ਸਰਪੰਚ, ਚੇਅਰਮੈਨ ਜਾਂ ਹੋਰ ਬਹੁਤ ਵੱਡੇ ਅਹੁਦੇਦਾਰ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ, ਜਿਹੜੇ ਕਿ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੋਟ ਕਵਰ ਕਰਕੇ ਦਿੰਦੇ ਨੇ, ਤੇ ਤੁਸੀਂ ਉਹਨਾਂ ਵੋਟਰਾਂ ਨੂੰ, ਕਿਉਂਕਿ ਜਿਹੜੇ ਉਹਨਾਂ ਦੇ ਨਾਲ ਜਿਹੜੇ ਅਹੁਦੇਦਾਰ ਨੇ ਉਹਨਾਂ ਦਾ ਟੁੱਟਣਾ ਤੇ ਨਾਮੁਮਕਿਨ ਆ, ਤੇ ਜਿਹੜੇ ਉਹਨਾਂ ਦੇ ਵੋਟਰ ਆ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ ਕਿ ਜੇਕਰ ਉਹ ਉਹ ਵੀ ਪਾਰਟੀਬਾਜ਼ੀ ਤੋਂ ਹਟ ਕੇ, ਜਿਵੇਂ ਤੁਸੀਂ ਕਹਿ ਰਹੇ ਹੋ, ਇੱਕ ਆਵਾਜ਼ ਆਪਣੀ ਜ਼ਮੀਰ ਦੀ ਸੁਣ ਕੇ ਇੱਧਰ ਆਉਣ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ ਵੀ ਕਿਵੇਂ ਇੱਧਰ ਆਉਣ ਇੱਕ ਵਾਰ ਉਹ?
ਸਭ ਤੋਂ ਪਹਿਲਾਂ ਤਾਂ ਜੀ ਚਲੋ ਕਰਨੀ ਤਾਂ ਨਹੀਂ ਚਾਹੀਦੀ ਗੱਲ, ਪਰ ਇਹ ਆ ਵੀ ਬਹੁਤ ਜਿਹੜੇ ਆਪਣਾ ਕੱਲ੍ਹ ਬੀਬੀ ਜੀ ਨਾਲ ਵੀ ਗੱਲ ਹੋਈ, ਉਹਨਾਂ ਵੀ ਦੱਸਿਆ ਕਿ ਬਹੁਤ ਹਲਕੇ 'ਚ ਬਹੁਤ ਐਸੇ ਜੋ ਸੱਚ ਨਾਲ ਪਹਿਰਾ ਦੇਣ ਵਾਲੇ ਲੋਕ ਨੇ, ਜਾਂ ਉਹ ਵੱਡੇ ਭਾਵੇਂ ਅਹੁਦਿਆਂ 'ਤੇ ਵੀ ਬੈਠੇ ਨੇ, ਭਾਵੇਂ ਪਾਰਟੀ ਕਿਸੇ ਦੇ ਵੀ, ਉਹਨਾਂ ਦੇ ਫੋਨ ਆ ਰਹੇ ਨੇ ਕਿ ਅਸੀਂ ਵੀ ਤੁਹਾਡਾ ਹੀ ਸਪੋਰਟ ਕਰਾਂਗੇ। ਬਾਕੀ ਆਮ ਜਨਤਾ ਨੂੰ ਤਾਂ ਇਹੀ ਅਪੀਲ ਕਰ ਸਕਦੇ ਹਾਂ ਕਿ ਜਿਹੜੇ ਆਪਣੇ ਬੀਬੀ ਜੀ ਨੇ, ਇਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ। ਜੇ ਅਸੀਂ ਵੋਟ ਪਾ ਕੇ ਵੀ ਇਹਨਾਂ ਦੀ ਕੁਰਬਾਨੀ ਦਾ ਅਸੀਂ ਮੁੱਲ ਨਹੀਂ ਤਾਰ ਸਕਦੇ, ਜਿਹੜੀ ਜਸਵੰਤ ਸਿੰਘ ਖਾਲੜਾ ਨੇ ਜੋ ਸ਼ਹੀਦੀ ਦਿੱਤੀ ਆ ਉਹਦੇ ਵਾਸਤੇ ਤਾਂ ਸਾਡਾ ਸਦਾ ਹੀ ਸਿਰ ਨੀਵਾਂ ਹੀ ਰਹੂਗਾ ਉਹਨਾਂ ਦੀ ਸ਼ਹਾਦਤ ਅੱਗੇ। ਬਾਕੀ ਬੀਬੀ ਜੀ ਦੀ ਵੀ ਬੜੀ ਵੱਡੀ ਕੁਰਬਾਨੀ ਹੈ, ਚੌਵੀ ਸਾਲ, ਹਨਾ ਜੀ। ਇੱਥੇ ਤਾਂ ਵੇਖੋ ਜੀ ਕੋਈ ਬੰਦਾ ਕਿਸੇ ਪਿੰਡ ਦੇ ਬੰਦੇ ਨਾਲ ਤੁਰ ਕੇ ਰਾਜੀ ਨਹੀਂ, ਪਰ ਉਹਨਾਂ ਨੇ ਜਸਵੰਤ ਸਿੰਘ ਖਾਲੜਾ ਜੀ ਨੇ ਦੂਜੇ ਲੋਕਾਂ ਵਾਸਤੇ ਆਪਦੀ ਸ਼ਹਾਦਤ ਦਿੱਤੀ, ਜਦੋਂ ਕਿ ਉਹਨਾਂ ਨੂੰ ਪਤਾ ਸੀ ਕਿ ਮੇਰਾ ਅੰਜਾਮ ਜੋ ਹੋਣਾ ਵਾ ਉਹ ਮੈਨੂੰ ਮਾਰ ਮੁਕਾਉਣਾ ਇਹਨਾਂ, ਕਿਉਂਕਿ ਉਦੋਂ ਵੀ ਬੜੇ ਉਹਨਾਂ ਨੂੰ ਫੋਨ ਆਏ ਸੀਗੇ, ਬੜੀਆਂ ਧਮਕੀਆਂ ਆਉਂਦੀਆਂ ਸੀਗੀਆਂ, ਪਰ ਉਹ ਬੰਦੇ ਨੇ ਬਿਨਾਂ ਕਿਸੇ ਪਰਵਾਹ ਕੀਤਿਆਂ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ, ਲੋਕਾਂ ਦੇ ਮੁੱਦਿਆਂ ਦੀ ਗੱਲ ਕੀਤੀ, ਲੋਕਾਂ ਦੇ ਬੱਚੇ ਜੋ ਚੁੱਕ ਚੁੱਕ ਘਰੋਂ ਮਾਰੇ ਗਏ ਨੇ, ਬਜ਼ੁਰਗ ਬੱਚੇ ਜੋ ਵੀ ਮਾਰੇ ਗਏ, ਉਹਨਾਂ ਨੂੰ ਲੱਭ ਕੇ ਉਹਨਾਂ ਨੇ ਜਨਤਾ ਸਾਹਮਣੇ ਕੀਤਾ। ਬਾਕੀ ਮੈਂ ਇੱਕ ਗੱਲ ਹੋਰ ਕਰ ਦਿਆਂ ਆਪਣਾ ਮਰਾਣਾ ਸਾਹਿਬ ਵੀ, ਇਹ ਜਿਹੜੀ ਉਹਨਾਂ ਅਣਮਨੁੱਖੀ ਜਿਹੜੀ ਲੜਾਈ ਲੜੀ ਸੀ, ਉਹ ਕਿਸੇ ਇੱਕ ਕੌਮ ਵਾਸਤੇ ਨਹੀਂ ਲੜੀ ਸੀ। ਉਹਦੇ 'ਚ ਕੋਈ ਇੱਕ ਲੋਕ ਵਿਸ਼ੇਸ਼ ਲੋਕ ਨਹੀਂ ਸੀਗੇ, ਉਹਨਾਂ ਹਰੇਕ ਬੰਦੇ ਲਈ ਲੜੀ ਆ, ਭਾਵੇਂ ਉਹ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਕੋਈ ਵੀ ਜਿਹੜਾ ਬੰਦਾ ਵੀ ਉਹਨਾਂ ਨੂੰ ਦੱਸਿਆ ਵੀ ਇਹ ਇਸ ਇਸ ਜਿਹੜੀ ਆਪਣੀ ਉਹ ਜਿਹੜਾ ਉਦੋਂ ਕਤਲੇਆਮ ਚੱਲਿਆ ਸੀਗਾ ਵੀ ਉਹਦਾ ਜਿਹੜਾ ਇਹ ਵੀ ਆਪਣੇ ਹੋਏ ਨੇ, ਉਹਦੇ ਵਿੱਚ ਇਹਨਾਂ ਦਾ ਵੀ ਕੋਈ ਹੈ ਨਾ ਜੀ ਜਿਹੜੇ ਕਤਲ ਹੋਏ ਨੇ, ਉਹਨਾਂ ਹਰੇਕ ਬੰਦੇ ਦਾ ਜੋ ਬਾਇਓਡਾਟਾ ਲੱਭ ਕੇ ਸਾਰੇ ਲੋਕਾਂ ਨੂੰ ਸ਼ੀਸ਼ਾ ਕੀਤਾ, ਹਰੇਕ ਘਰ ਤੱਕ ਆਵਾਜ਼ ਪਹੁੰਚਾਈ ਸੀ। ਉਹਨਾਂ ਪੰਜਾਬ ਦੀ ਆਵਾਜ਼ ਚੁੱਕੀ ਸੀ, ਇੱਥੋਂ ਤੱਕ ਕਿ ਹਿੰਦੁਸਤਾਨ ਦੀ ਆਵਾਜ਼ ਚੁੱਕੀ, ਨਾ ਕਿ ਆਪਦੇ ਕਿਸੇ ਘਰ ਦੀ। ਇਸ ਕਰਕੇ ਸਾਡਾ ਫਰਜ਼ ਬਣਦਾ ਆਪਦੀ ਜ਼ਮੀਰ ਨੂੰ ਜਗਾਈਏ ਕਿ ਅਸੀਂ ਇੱਕ ਵਾਰੀ ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹਦਾ ਅਸੀਂ ਮੁੱਲ ਨਹੀਂ ਤਾਰ ਸਕਦੇ, ਪਰ ਉਹਨਾਂ ਨੂੰ ਬਣਦਾ ਤਾਂ ਜਿਹੜਾ ਸਨਮਾਨ ਆ ਉਹ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੂੰ ਵੋਟ ਪਾ ਕੇ ਉਹ ਜ਼ਰੂਰ ਦਈਏ, ਇਹ ਲੋਕਾਂ ਨੂੰ ਅਪੀਲ ਕਰਦੇ ਹਾਂ।
ਅਖੀਰ ਦੇ ਉੱਤੇ ਇੱਕ ਗੱਲ, ਜਿਵੇਂ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਹੁਤ ਜ਼ਿਆਦਾ ਬਣਿਆ ਹੋਇਆ ਹੈ, ਕੱਲ੍ਹ ਇੱਥੇ ਆਪਣੇ ਜਿਹੜੇ ਅਕਾਲੀ ਦਲ ਟਕਸਾਲੀ ਨੇ ਜਿਹੜੇ, ਉਹਨਾਂ ਦੇ ਜਿਹੜਾ ਜੇ ਜੇ ਸਿੰਘ ਜਿਹੜੇ ਖੜੇ ਹੋਏ ਨੇ ਆਪਣੇ ਹਲਕੇ ਤੋਂ ਬੀਬੀ ਦੇ ਵਿਰੁੱਧ ਖੜੇ ਹੋਏ ਨੇ, ਉਹਨਾਂ ਨੇ ਉਤਾਰਿਆ ਉਹਨਾਂ ਨੂੰ ਮੈਦਾਨ ਦੇ ਵਿੱਚ। ਕੱਲ੍ਹ ਆਪਣੇ ਇੱਥੇ ਪੀਰ ਮੁਹੰਮਦ ਦੇ ਵਿੱਚ ਉਹਨਾਂ ਦੀ ਕਰਨੈਲ ਸਿੰਘ ਪੀਰ ਮੁਹੰਮਦ ਦੇ ਘਰ ਵਰਕ ਮੀਟਿੰਗ ਵੀ ਹੋਈ ਆ ਔਰ ਲੋਕਾਂ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਉਹ ਜਿਹੜਾ ਆਪਣਾ ਉਮੀਦਵਾਰ ਵਾ ਉਹ ਇੱਥੋਂ ਹਟਾਉਣ ਲੱਗੇ ਨੇ, ਖਿਡਾਰਨ ਨਹੀਂ ਖਿਡਾਰਨਗੇ। ਤੇ ਤੁਸੀਂ ਪਾਰਟੀ ਦੇ ਵਿੱਚ ਕੰਮ ਕਰਦੇ ਹੋ, ਤੁਹਾਨੂੰ ਪਤਾ ਹੋਊਗਾ ਇਹਦੇ ਬਾਰੇ ਵੀ, ਦਰਸ਼ਕਾਂ ਨੂੰ ਦੱਸੋ ਕਿ ਕਿਵੇਂ ਇਹ ਗੱਲ ਸੱਚ ਆ ਜਾਂ ਝੂਠ ਆ?
ਆਹ ਵੇਖੋ ਜੀ, ਪਹਿਲੀ ਤਾਂ ਗੱਲ ਇਹ ਸੀਗੀ ਵੀ ਜਿਵੇਂ ਇਹ ਬੀਬੀ ਜੀ ਨੂੰ ਜੋ ਟਿਕਟ ਦਿੱਤੀ ਗਈ ਸੀ, ਸੀਟ ਦਿੱਤੀ ਗਈ ਸੀ, ਭਾਵੇਂ ਉਹ ਕਿ ਪੀਡੀਏ ਜੋ ਸਾਂਝਾ ਮੰਚ ਆ ਪੰਜਾਬ ਦਾ ਬਣ ਚੁੱਕਾ, ਔਰ ਪੰਜਾਬੀ ਏਕਤਾ ਪਾਰਟੀ ਸਰਦਾਰ ਖਹਿਰਾ ਜੀ ਵੱਲੋਂ ਸਿਮਰਜੀਤ ਸਿੰਘ ਬੈਂਸ, ਧਰਮਵੀਰ ਗਾਂਧੀ ਔਰ ਕਾਮਰੇਡ ਭਾਈਚਾਰਾ ਔਰ ਹੋਰ ਵੀ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਇਹ ਸਾਰਾ ਪੀਡੀਏ ਛੇ ਪਾਰਟੀਆਂ ਗਠਬੰਧਨ ਹੋਇਆ ਵਾ, ਇਹਨਾਂ ਰਲ ਕੇ ਟਿਕਟ ਦਿੱਤੀ ਆ। ਚਲੋ ਵਧੀਆ ਚਿਹਰਾ ਦਿੱਤਾ। ਬਾਕੀ ਚਾਹੀਦਾ ਤਾਂ ਇਹ ਸੀ ਕਿ ਜਿਹੜੀਆਂ ਸਾਡੀਆਂ ਪੰਥਕ ਆਪਣੇ ਆਪ ਨੂੰ ਪੰਥਕ ਹੋਣ ਵਾਲੀਆਂ ਜਿਹੜੀਆਂ ਪਾਰਟੀਆਂ ਸੀ, ਉਹਨਾਂ ਨੂੰ ਇਹ ਕੌਮੀ ਸ਼ੀਟ ਐਲਾਨ ਕੇ ਸਾਰਿਆਂ ਨੂੰ ਬੀਬੀ ਦੇ ਹੱਕ 'ਚ ਬਹਿ ਜਾਣਾ ਚਾਹੀਦਾ ਸੀ, ਭਾਵੇਂ ਉਹ ਕਾਂਗਰਸ ਵਾਲੇ ਆ, ਅਕਾਲੀ ਆ, ਟਕਸਾਲੀ ਆ, ਜਾਂ ਜਿਵੇਂ ਕਿ ਹੁਣ ਸਿਮਰਜੀਤ ਸਿੰਘ ਆਪਣੇ ਜਿਹੜੇ ਮਾਨ ਆ, ਉਹਨਾਂ ਨੇ ਆਪਣਾ ਕੈਂਡੀਡੇਟ ਉਹ ਬਿਠਾ ਲਿਆ ਵਾ। ਬਾਕੀ ਪੀਰ ਮੁਹੰਮਦ ਕੁਛ ਆਪਣੇ ਜਿਹੜੇ ਤੁਸੀਂ ਦੱਸਿਆ ਵੀ ਕੱਲ੍ਹ ਜੇ ਜੇ ਸਿੰਘ ਆਏ ਸੀਗੇ, ਉੱਥੋਂ ਦੇ ਕੁਛ ਵੀਰਾਂ ਨਾਲ ਗੱਲਬਾਤ ਵੀ ਹੋਈ ਮੇਰੀ, ਉਹਨਾਂ ਮੈਨੂੰ ਦੱਸਿਆ ਕਿ ਅਸੀਂ ਵੀ ਉਹਨਾਂ ਨਾਲ ਇਸੇ ਵਿਚਾਰ 'ਤੇ ਚਰਚਾ ਜ਼ਰੂਰ ਕੀਤੀ ਆ। ਅਤੇ ਬਾਕੀ ਹੁਣ ਉਹਨਾਂ ਨੇ ਆਪਣਾ ਜਤਾਇਆ ਵਾ ਵੀ ਆਪਣੀ ਵੀ ਅਸੀਂ ਇਸ ਗੱਲ 'ਤੇ ਜੋ ਗੌਰ ਕਰਕੇ ਅਤੇ ਥੋੜ੍ਹੇ ਦਿਨਾਂ ਤੱਕ ਸ਼ਾਇਦ ਉਹ ਐਕਸ਼ਨ ਲੈਣ। ਬਾਕੀ ਉਹ ਉਹਨਾਂ ਦੀ ਪਾਰਟੀ ਦੀ ਗੱਲ ਆ ਵੀ ਕੀ ਕਰਦੇ, ਪਰ ਮੇਰੇ ਹਿਸਾਬ ਨਾਲ ਉਹਨਾਂ ਨੂੰ ਬੀਬੀ ਦੇ ਹੱਕ 'ਚ ਬਹਿ ਜਾਣਾ ਚਾਹੀਦਾ, ਕਿਉਂਕਿ ਇਹ ਇਹ ਬੜੀ ਵੱਡੀ ਬੀਬੀ ਦੀ ਕੁਰਬਾਨੀ ਆ। ਅਤੇ ਇੱਕ ਜੇ ਇਹ ਨਾ ਜਾਣੇ ਹੋਏ ਵੀ ਜੇ ਕਿਤੇ ਆਪਾਂ ਨੂੰ ਕਿਤੇ ਨਮੋਸ਼ੀ ਹੁੰਦੀ ਆ ਜਾਂ ਬੀਬੀ ਜੀ ਦੀ ਕਿਤੇ ਹਾਰ ਹੋ ਜਾਂਦੀ ਆ, ਤੇ ਸਾਡੀ ਸਿੱਖ ਕੌਮ ਵਾਸਤੇ ਸਭ ਤੋਂ ਸ਼ਰਮਨਾਕ ਗੱਲ ਹੋਊਗੀ ਅਤੇ ਸਾਡੀ ਕੌਮ ਸਦਾ ਹੀ ਸਿਰ ਨੀਵਾਂ ਕਰਕੇ ਤੁਰ ਸਕ ਤੁਰੂਗੀ, ਸਿਰ ਚੁੱਕਣ ਜੋਗੀ ਨਹੀਂ ਰਹੂਗੀ, ਕਿਉਂਕਿ ਜਿਸ ਬੰਦੇ ਨੇ ਸਾਡੇ ਹੱਕਾਂ ਲਈ, ਸਾਡੀ ਕੌਮ ਲਈ ਆਪਣੀ ਜਾਨ ਵਾਰਤੀ ਆ, ਤੇ ਅਸੀਂ ਉਹਦੇ ਪਰਿਵਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਖੜ੍ਹ ਸਕਦੇ, ਤੇ ਅਸੀਂ ਫਿਰ ਸਿੱਖ ਹੋਣ ਦੇ ਲਾਇਕ ਨਹੀਂ ਰਹਿਣਾ।
ਬਹੁਤ ਬਹੁਤ ਧੰਨਵਾਦ ਜੀ।
ਦਰਸ਼ਕੋ, ਇਹ ਸਨ ਨਸੀਬ ਸਿੰਘ ਜੀ ਖਾਲਸਾ, ਜਿਹੜੇ ਕਿ ਪੰਜਾਬੀ ਏਕਤਾ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ ਔਰ ਬੀਬੀ ਪਰਮਜੀਤ ਕੌਰ ਖਾਲੜਾ ਜੀ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਸ਼ਖਸੀਅਤ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।